ਕੀ ਨਾਮ ਬਜ਼ੁਰਗੋ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਇਹ ਜਿਹੜੀ ਘਟਨਾ ਹੋਈ, ਉਹ ਆਪਣਾ ਕੀ ਲੱਗਦੇ ਸੀ?
ਉਹ ਮੇਰਾ ਬੇਟਾ ਵਾ ਜੀ।
ਠੀਕ ਹੈ ਜੀ। ਤੇ ਕੀ ਗੱਲ ਹੋਈ, ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ?
ਮੈਂ ਨਾਲ ਹੀ ਉਹਦੇ ਜੀ।
ਰਾਤੀ ਨਾਲ ਆਉਣਾ ਸੀ ਤੁਸੀਂ?
ਨਹੀਂ, ਸਵੇਰੇ ਪਤਾ ਲੱਗਾ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਦਾ।
ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਹਾਰਾਜ, ਮੇਰਾ ਬਹੁਤ ਮੈਨੂੰ ਹੋਰ ਤਰ੍ਹਾਂ
ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰ ਪੂਰਾ ਹੋਇਆ ਪਾਟੀ ਸਿੰਘ ਉਹਦੇ?
ਉਹਦਾ ਇੱਕੋ ਮੁੰਡਾ ਵਾ ਜੀ।
ਇੱਕ ਮੁੰਡਾ ਵਾ ਜੀ?
ਹਾਂਜੀ।
ਠੀਕ ਹੈ ਜੀ। ਕਿੰਨੀ ਉਮਰ ਹੈ ਮੁੰਡੇ ਦੀ?
ਉਹਦੀ ਹੈਗੀ 3-4 ਮਹੀਨੇ ਦੀ।
ਤੇ ਕਿੰਨਾ ਚਿਰ ਹੋਇਆ ਜੀ ਵਿਆਹ ਹੋਏ ਨੂੰ ਜੀ?
1 ਸਾਲ ਤੇ 1 ਮਹੀਨਾ ਹੋ ਗਿਆ ਜੀ।
ਹਾਂਜੀ ਬਾਬਾ ਜੀ, ਜਿਹੜੀ ਇਹ ਵਾਰਦਾਤ ਹੋਈ ਹੈ, ਕੀ ਗੱਲ ਹੋਈ ਹੈ?
ਇਹ ਵਾਹਿਗੁਰੂ ਜੀ, ਵਾਰਦਾਤ ਇਹ ਹੋਈ ਆ ਵੀ ਇਹ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੀਂ ਪਾਤਸ਼ਾਹੀ ਡਿਊਟੀ ਕਰਦੇ ਪੱਕੇ ਸੀ ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡ ਮੱਦ ਨੂੰ ਆ ਰਿਹਾ ਸੀ। ਨਜ਼ਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ। ਤੇ ਸਾਰੇ ਪੁਲਿਸ ਨੇ ਵੀ ਬਹੁਤ ਜ਼ਿਆਦਾ ਭੱਜ ਨੱਠ ਕੀਤੀ ਮਹਾਰਾਜ, ਉਹਨਾਂ ਵੀ ਆਪਣੀ ਕਾਰਵਾਈ ਪੂਰੀ ਕੀਤੀ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ।
ਕੀ ਨਾਂ ਸੀ ਕੀ ਇਹਨਾਂ ਦਾ?
ਨਾਂ ਦਾ ਜੀ ਰਮਨਦੀਪ ਸਿੰਘ ਹੀ, ਰਮਨਦੀਪ ਸਿੰਘ ਹੀ, ਸਨ ਆਫ ਸਰਦਾਰ ਦਿਲਬਾਗ ਸਿੰਘ।
ਤੇ ਉਮਰ ਕਿੰਨੀ ਹੈ ਇਹਨਾਂ ਦੀ?
ਉਮਰ ਮਹਾਰਾਜ ਹੋਊਗੀ 28 ਕੁ ਸਾਲ ਹੋਊਗੀ ਜੀ।
27 28 ਸਾਲ।
ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ 3 ਕੁ ਮਹੀਨੇ ਦਾ ਬੱਚਾ ਅਜੇ ਛੋਟਾ ਅਜੇ। ਹਾਂਜੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ।
ਪਤਾ ਲੱਗਾ ਕੁਝ?
ਨਹੀਂ ਜੀ।
ਕਤਲ ਦਾ ਕਾਰਨ?
ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਪਤਾ ਲੱਗ ਭਾਵੇਂ ਜਾਏਗਾ ਜੀ, ਅਜੇ ਤੱਕ ਤੇ ਕੋਈ ਪਤਾ ਨਹੀਂ
ਇਹ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ, ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ।
ਹਾਂਜੀ ਹਾਂਜੀ, ਉਹ ਵੇਖਿਆ ਜੀ, ਲਾਗੇ ਲਿਫਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ। ਪਹਿਲਾਂ ਤਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਹਾਰਾਜ ਇਸ ਤਰ੍ਹਾਂ ਕਤਲ ਕੀਤਾ ਗਿਆ। ਤੇ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਹਾਰਾਜ ਲਾਸ਼ ਚੁੱਕੀ, ਬਾਕੀ ਸਭ ਕੁਝ ਜੋ ਕਾਰਵਾਈ ਪੁਲਿਸ ਨੇ ਕਰ ਲਈ ਆ ਤੇ ਮਹਾਰਾਜ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਦੇ ਵਿੱਚ ਜਦੋਂ ਲਾਸ਼ ਚੁੱਕ ਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤੇ ਉਹਦੇ ਥੱਲੇੋਂ ਮਹਾਰਾਜ ਕਿਰਚ ਨਿਕਲੀ ਆ। ਹਾਂਜੀ, ਤੇ ਕਿਰਚ ਨਿਕਲੀ, ਕਿਰਚ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ?
ਸਾਨੂੰ ਤਾਂ ਪ੍ਰਸ਼ਾਸਨ ਕੋਲ ਇਹੋ ਮੰਗ ਵਾ ਜੀ, ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ। ਹੋਰ ਤੇ ਮਾਰੇ ਕੋਈ ਮੰਗ ਨਹੀਂ, ਇਨਸਾਫ ਹੋਣਾ ਚਾਹੀਦਾ ਮਹਾਰਾਜ। ਸਾਰਿਆਂ ਕੋਲ ਅਸੀਂ ਤੇ ਬੇਨਤੀ ਇਹੋ ਕਰਦੇ ਹਾਂ, ਕੋਈ ਵੀ ਪ੍ਰਸ਼ਾਸਨ ਮਹਾਰਾਜ ਆਉਂਦਾ ਵਾ ਤੇ ਅਸੀਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਨਹੀਂ ਹੱਥ।
ਕਰੀ ਸ਼ੁਰੂ ਜੀ। ਚਲੋ ਹਾਂਜੀ, ਕੀ ਮਸਲਾ ਜੀ ਕਿ ਰਾਤੀ ਕਤਲ ਹੋਇਆ ਬੀਸੀ ਦਾ, ਉਹਦੇ ਬਾਰੇ ਕੋਈ ਬੈਕਗ੍ਰਾਉਂਡ ਪਤਾ ਲੱਗਾ ਜੀ ਕੋਈ?
ਇਹ ਜੀ ਸਾਨੂੰ ਇਤਲਾਹ ਮਿਲੀ ਸੀ, ਦਿਲਬਾਗ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ, ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ, ਤੇ ਉਸ ਨੂੰ ਮੱਧ ਪਿੰਡ ਦੇ ਹੀ, ਇਹਨਾਂ ਦਾ ਆਪਣਾ ਪਿੰਡ, ਇਹਨਾਂ ਦਾ ਆਪਣਾ ਰਈਆ ਦੇ ਨਜ਼ਦੀਕ, ਉੱਥੇ ਸਾਹਿਬ ਸਿੰਘ ਨਾਮ ਦੇ ਵਿਅਕਤੀ ਨੇ ਉਹਦੇ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ।
ਕਤਲ ਦਾ ਕਾਰਨ ਪਤਾ ਲੱਗਾ ਜੀ ਕੋਈ?
ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ, ਇਨਵੈਸਟੀਗੇਸ਼ਨ ਹੋ ਰਹੀ ਆ। ਇਹ ਦੱਸਿਆ ਕਿ ਇਹ ਸਾਈਕਲ ਤੇ ਦੋਵੇਂ ਪਿਓ ਪੁੱਤ ਆ ਰਹੇ ਸੀ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਕੇ, ਤੇ ਰਸਤੇ ਦੇ ਵਿੱਚ ਉਸਨੇ ਇਹਦੇ ਦਾਤਰ ਮਾਰਿਆ।
ਸਾਹਿਬ ਸਿੰਘ ਜੀ ਜਿਹੜੇ ਨੇ ਕਤਲ ਕੀਤਾ ਤੁਹਾਡੇ ਅਨੁਸਾਰ, ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਜੀ ਵਾਸੀ ਪਿੰਡ ਮੱਧ, ਥਾਣਾ ਬਿਆਸ ਦੇ ਰਹਿਣ ਵਾਲੇ ਨੇ।
ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਚੱਲਦੀ ਸੀ ਇਹਨਾਂ ਦੀ?
ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਤੇ ਉਹਦੇ ਮੁਤਾਬਕ ਹੁਣ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਜਾਵੇਗਾ।
ਜਿਹੜੇ ਸਾਹਿਬ ਸਿੰਘ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈਗਾ?
ਨਹੀਂ ਜੀ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਸ ਸੰਬੰਧ ਕੋਈ ਮਾਮਲਾ ਦਰਜ ਕੀਤਾ ਹੋਵੇ ਜੀ?
ਜਿਹੜਾ ਕਤਲ ਹੋਇਆ, ਇਹਦੇ ਸੰਬੰਧ ਵਿੱਚ ਉਹਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਹੈ।
ਕਥਿਤ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਵਿੱਚ ਹੈ ਇਸ ਟਾਈਮ?
ਉਹਦੇ ਸੰਬੰਧ ਵਿੱਚ ਜੀ ਟੀਮਾਂ ਤਿਆਰ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਰਹਿਨੁਮਾਈ ਹੇਠ ਰੇਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਲਿਆ ਜਾਏਗਾ।
ਕੋਈ ਲਾਲ ਮਿਰਚਾਂ ਦਾ ਵੀ ਸਾਹਮਣੇ ਆ ਰਿਹਾ ਸੀ ਕਿ ਲਾਲ ਮਿਰਚਾਂ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ, ਉਹਦੇ ਲਾਗੇ ਕੋਈ ਲਿਫਾਫਾ ਲੱਭਾ ਹੈ, ਇੱਕ ਉਹਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਦਾ ਕਤਲ।
ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ, ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ। ਕੋਈ ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ।
ਅੱਖ ਉੱਖ ਬਾਹਰ ਆਈ, ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਅੱਖ ਨਿਕਲ ਗਈ, ਇੱਕ ਉਹਦੀ ਅੱਖ ਕੱਢੀ ਗਈ ਹੈ।
ਦੇਖੋ, ਉਹਦੇ ਫੇਸ ਦੇ ਉੱਪਰ ਵੱਜਿਆ ਜੀ ਦਾਤਰ ਤੇ ਉਹਦੇ ਮੁਤਾਬਕ ਉਹਦੇ ਕੱਟ ਲੱਗਾ ਫੇਸ ਦੇ ਉੱਪਰ। ਉਹ ਬਾਕੀ ਡਾਕਟਰ ਸਾਹਿਬ ਕੋਲ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਊਗਾ ਸਹੀ ਗੱਲ।